ਇੱਕ ਪਾਸੇ ਤਾਂ ਉਹ ਸਾਡੇ ਲੋਕਾਂ ਦਾ ਕਤਲ ਕਰ ਰਹੇ ਆ, ਸਾਡੇ ਦੇਸ਼ ਤੇ ਹਮਲਾ ਕਰ ਰਹੇ ਆ, ਦੂਜੇ ਪਾਸੇ ਉਹ ਮੁਲਕ ਦਾ ਝੰਡਾ ਸਾਡੇ ਦੇਸ਼ ਦੇ ਵਿੱਚ ਲਹਿਰਾਇਆ ਜਾ ਰਿਹਾ। ਲਾਹਨਤ ਆ ਸਾਡੇ ਲੋਕਾਂ ਤੇ।
ਕਿੰਨੇ ਦਿਨ ਰਹੇ ਇੱਥੇ Ranveer Singh?
3 ਦਿਨ ਆਉਂਦੇ ਰਹੇ ਸ਼ੂਟਿੰਗ ਕਰਨ, 3 ਦਿਨ ਆਉਂਦੇ।
ਦਿਲਜੀਤ ਦੋਸਾਂਝ ਵਰਗੀ ਗੱਲ ਹੋਈ, ਹੁਣ ਆਹ ਗੱਲ ਹੋ ਗਈ। ਕਰ ਕੀ ਰਹੇ ਆ ਸਾਡੇ ਲੋਕ?
ਕਿੰਨੇ ਕਿੰਨੇ ਘੰਟੇ ਸ਼ੂਟਿੰਗ ਕਰਦੇ ਸੀ?
ਸਾਰੀ ਸਾਰੀ ਦਿਹਾੜੀ ਲੱਗੇ ਰਹਿੰਦੇ ਸੀ, ਦੁਪਹਿਰੇ ਖਾਣਾ ਖਾਣ ਜਾਂਦੇ ਸੀ ਤੇ ਸ਼ਾਮ ਨੂੰ ਫਿਰ ਚਾਹ ਪਾਣੀ ਇੱਥੇ ਆਉਂਦਾ ਸੀ ਉਹਨਾਂ ਦਾ।
ਤੁਸੀਂ ਘਰੇ ਹੀ ਹੁੰਦੇ ਸੀ ਕਿ ਘਰੋਂ ਤੁਹਾਨੂੰ ਭੇਜ ਦਿੰਦੇ ਸੀ ਕਿ ਅੰਦਰ ਹੀ?
ਤਾਂ ਅਸੀਂ ਤਾਂ ਇੱਥੇ ਜਾਂ ਇੱਧਰ ਸਾਡਾ ਘਰ ਆ, ਇੱਥੇ ਰਾਤ ਨੂੰ ਪੈਂਦੇ ਹੁੰਦੇ ਸੀ, ਉਹ ਵੀ ਪੈਂਦੇ ਸੀ, ਮੈਂ ਵੀ ਇੱਥੇ ਪੈਂਦਾ ਹੁੰਦਾ ਸੀ।
ਅੱਛਾ, Ranveer Singh ਵੀ ਉਹ ਹੀਰੋ ਵੀ ਪੈ ਜਾਂਦਾ ਸੀ ਦਾੜੀ ਵਾਲਾ ਕਿ ਬਾਕੀ ਟੀਮ?
ਨਹੀਂ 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 ਨਹੀਂ, ਕੋਈ ਨਹੀਂ, ਉਹ ਤਾਂ ਜਿਹੜੇ ਬਾਕੀ ਬੰਦੇ ਸੀ ਨਾਲ।
ਟੀਮ ਜਿਹੜੀ ਹੈ। ਬੀਤੇ ਦਿਨਾਂ ਦੇ ਵਿੱਚ ਲੁਧਿਆਣਾ ਦੇ ਖੇੜਾ ਪਿੰਡ ਦੇ ਵਿੱਚ ਬਾਲੀਵੁੱਡ ਐਕਟਰ Ranveer Singh ਦੀ ਫਿਲਮ ਧੁਰੰਧਰ ਦੀ ਸ਼ੂਟਿੰਗ ਹੋਈ। ਇਹ ਖੇੜਾ ਪਿੰਡ ਉਹੀ ਹੈ ਔਰ ਇਸ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਇੱਕ ਛੱਤ ਤੋਂ Ranveer Singh ਛਾਲ ਮਾਰ ਰਿਹਾ, ਉਸ ਦੇ ਉੱਤੇ ਪਾਕਿਸਤਾਨੀ ਇੱਕ ਝੰਡਾ ਲੱਗਾ ਔਰ ਇਸ ਨੂੰ ਲੈ ਕੇ ਥੋੜਾ ਵਿਰੋਧ ਹੋਣਾ ਜ਼ਰੂਰ ਸ਼ੁਰੂ ਹੋ ਗਿਆ, ਕਿਉਂਕਿ ਦਿਲਜੀਤ ਦੋਸਾਂਝ ਤੋਂ ਬਾਅਦ ਹੁਣ Ranveer Singh ਦੀ ਇਹ ਜਿਹੜੀ ਸ਼ੂਟਿੰਗ ਹੋਈ ਹੈ ਲੁਧਿਆਣਾ ਦੇ ਖੇੜਾ ਪਿੰਡ ਦੇ ਵਿੱਚ, ਇਹਨਾਂ ਤੰਗ ਗਲੀਆਂ ਦੇ ਵਿੱਚ, ਉਹ ਪੂਰੀ ਜਿਹੜੀ ਤਸਵੀਰ ਹੈ ਉਹ viral video ਦੇ ਵਿੱਚ ਨਜ਼ਰ ਆ ਰਹੀ ਹੈ। ਔਰ ਇਹ ਫੋਮ ਦਾ ਡੁਪਲੀਕੇਟ ਖੂਹ ਬਣਾਇਆ ਹੋਇਆ ਹੈ, ਪੂਰੀ ਤਰ੍ਹਾਂ ਇਹ ਫੋਮ ਦਾ ਖੂਹ ਹੈ। ਔਰ ਬਿਲਕੁਲ ਸਾਹਮਣੇ ਜਿਹੜੀ ਤਸਵੀਰ ਦੇਖ ਰਹੇ ਹੋ, ਕਿਉਂਕਿ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਸ ਵੀਡੀਓ ਦੇ ਵਿੱਚ Ranveer Singh ਕੋਠੇ ਤੇ ਛਾਲ ਮਾਰ ਰਹੇ ਨੇ ਔਰ ਇਹ ਉਹੀ ਘਰ ਹੈ ਜਿਸ ਘਰ ਦੇ ਉੱਤੋਂ ਉਹ ਛਾਲ ਮਾਰ ਕੇ ਕਾਲੇ ਕੁੜਤਾ ਤੇ ਸਲਵਾਰ ਦੇ ਵਿੱਚ ਉਹ ਦਾੜੀ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਔਰ ਪਿੱਛੇ ਪਾਕਿਸਤਾਨੀ ਇੱਕ ਝੰਡਾ ਲੱਗਾ। ਸੋ ਉਸ ਸੀਨ ਤੋਂ ਐ ਜਾਪਦਾ ਜਿਵੇਂ ਪਾਕਿਸਤਾਨ ਦੇ ਵਿੱਚ ਇਹ ਤਸਵੀਰ ਦਿਖਾਈ ਜਾ ਰਹੀ ਹੈ ਕਿ ਪਾਕਿਸਤਾਨ ਦੀ ਇਹ ਸ਼ੂਟਿੰਗ ਹੈ, ਪਾਕਿਸਤਾਨ ਦੇ ਨਾਲ ਰਿਲੇਟਡ ਧੁਰੰਧਰ ਇਹ ਫਿਲਮ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਹੜੀ ਦਸੰਬਰ ਦੇ ਵਿੱਚ ਰਿਲੀਜ਼ ਹੋਣੀ ਹੈ। ਸੋ ਇਹ ਪਿੰਡ ਦੀਆਂ ਗਲੀਆਂ ਜਿਸ ਹਿਸਾਬ ਦੇ ਨਾਲ ਤੰਗ ਗਲੀਆਂ ਨੇ, ਇਹ ਆਪਣੇ ਆਪ ਦੇ ਵਿੱਚ ਸ਼ੂਟਿੰਗ ਦੇ ਲਈ ਇਹ ਲੋਕੇਸ਼ਨ ਜਿਹੜੀ ਹੈ ਉਹ Ranveer Singh ਨੇ ਇਸ ਨੂੰ ਚੂਜ਼ ਕੀਤਾ। ਇੱਕ ਹਫ਼ਤੇ ਤੱਕ ਸ਼ੂਟਿੰਗ ਹੋਈ ਔਰ ਪਰਮਿਸ਼ਨ ਬਕਾਇਦਾ ਲਿੱਤੀ ਗਈ ਪੰਜਾਬ ਪੁਲਿਸ ਦੇ ਕੋਲੋਂ। ਔਰ ਇਸੇ ਗਲੀਆਂ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਔਰ ਨਾਲ ਇੱਕ ਵੀਡੀਓ ਚੱਲ ਰਹੀ ਹੈ, ਉਸ ਵੀਡੀਓ ਦੇ ਵਿੱਚ ਪਿੱਛੇ ਪਾਕਿਸਤਾਨੀ ਇੱਕ ਝੰਡਾ ਨਜ਼ਰ ਆ ਰਿਹਾ ਔਰ ਹੱਥ ਦੇ ਵਿੱਚ AK-47 ਹੈ। ਔਰ ਇਹ ਖੂਹ ਹੈ, ਇਹ ਖੂਹ ਫੋਮ ਦਾ ਖੂਹ ਬਣਿਆ ਹੋਇਆ। ਇਹ ਤੁਸੀਂ ਦੇਖ ਸਕਦੇ ਹੋ ਕਿ ਅਗਰ ਮੈਂ ਇਹਨੂੰ ਐਦਾਂ ਖੜਕਾ ਕੇ ਆਵਾਜ਼ ਤੁਹਾਨੂੰ ਦਿਖਾਨਾ ਤਾਂ ਇਹ ਮਿੱਟੀ ਨਹੀਂ ਹੈਗੀ, ਇਹ ਫੋਮ ਹੈ। ਇਹ ਡੁਪਲੀਕੇਟ ਤੇ ਖੂਹ ਬਣਾਇਆ, ਹਜੇ ਬਣਿਆ ਹੋਇਆ ਖੂਹ, ਕਿਉਂਕਿ ਸ਼ੂਟਿੰਗ ਖਤਮ ਹੋ ਗਈ ਚਾਹੇ, ਪਰ ਜਿਹੜੇ ਸੈੱਟ ਲੱਗੇ ਹੁੰਦੇ ਨੇ ਉਹ ਲੱਗੇ ਰਹਿ ਜਾਂਦੇ ਨੇ ਏਦਾਂ ਹੀ। ਔਰ ਮੇਰੇ ਨਾਲ ਉਹ ਬਾਪੂ ਜੀ ਹੈ ਜਿਨ੍ਹਾਂ ਦਾ ਇਹ ਘਰ ਹੈ, ਘਰ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਪਿੱਛੇ ਪਾਕਿਸਤਾਨੀ ਝੰਡਾ ਨਜ਼ਰ ਆ ਰਿਹਾ। ਤੁਸੀਂ ਜਿਹੜਾ ਇਹ ਘਰ ਤੁਹਾਡਾ ਲਿਆ ਗਿਆ, ਕਿੰਨੇ ਦਿਨ ਰਹੇ ਇੱਥੇ Ranveer Singh?
3 ਦਿਨ ਆਉਂਦੇ ਰਹੇ ਸ਼ੂਟਿੰਗ ਕਰਨ, 3 ਦਿਨ ਆਉਂਦੇ।
ਅੱਛਾ, 3 ਦਿਨ ਸ਼ੂਟਿੰਗ ਹੋਈ। ਇਹ ਕਿਹੜੇ ਵਾਰ ਦੀ ਗੱਲ ਹੈ, ਕਿਹੜੇ ਮਹੀਨੇ ਦੀ ਗੱਲ ਹੈ?
ਆ ਹੁਣੀ ਆ ਦਿਨ ਤਾਂ ਥੋੜ੍ਹੀ ਹੋਏ ਨੇ, ਤਾਂ 5-4 ਦਿਨ ਹੀ ਹੋਏ ਨੇ।
ਅੱਛਾ, ਕਿੰਨੇ ਕਿੰਨੇ ਘੰਟੇ ਸ਼ੂਟਿੰਗ ਕਰਦੇ ਸੀ?
ਸਾਰੀ ਸਾਰੀ ਦਿਹਾੜੀ ਲੱਗੇ ਰਹਿੰਦੇ ਸੀ, ਦੁਪਹਿਰੇ ਖਾਣਾ ਖਾਣ ਜਾਂਦੇ ਸੀ ਤੇ ਸ਼ਾਮ ਨੂੰ ਫਿਰ ਚਾਹ ਪਾਣੀ ਇੱਥੇ ਆਉਂਦਾ ਸੀ ਉਹਨਾਂ ਦਾ।
ਰਾਤ ਨੂੰ ਵੀ?
ਹਾਂਜੀ, ਹੈਂ।
ਰਾਤ ਨੂੰ ਵੀ?
ਰਾਤ ਨੂੰ ਖਾਣਾ ਉੱਥੇ ਜਾ ਕੇ ਖਾਂਦੇ ਬੰਦੇ ਆ।
ਤੇ ਤੁਸੀਂ ਘਰੇ ਹੀ ਹੁੰਦੇ ਸੀ ਕਿ ਘਰੋਂ ਤੁਹਾਨੂੰ ਭੇਜ ਦਿੰਦੇ ਸੀ ਕਿ ਅੰਦਰ ਹੀ?
ਨਹੀਂ, ਅਸੀਂ ਤਾਂ ਅਸੀਂ ਤਾਂ ਇੱਥੇ ਤੇ ਇੱਧਰ ਸਾਡਾ ਘਰ ਆ, ਇੱਥੇ ਰਾਤ ਨੂੰ ਪੈਂਦੇ ਹੁੰਦੇ ਜੀ, ਉਹ ਵੀ ਪੈਂਦੇ ਜੀ, ਮੈਂ ਵੀ ਇੱਥੇ ਪੈਂਦਾ ਹੁੰਦਾ।
ਅੱਛਾ, ਰਣਵੀਰ ਸਿੰਘ ਵੀ ਉਹ ਹੀਰੋ ਵੀ ਪੈ ਜਾਂਦਾ ਸੀ ਦਾੜੀ ਵਾਲਾ ਕਿ ਬਾਕੀ ਟੀਮ?
ਨਹੀਂ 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 ਨਹੀਂ, ਕੋਈ ਨਹੀਂ, ਉਹ ਤਾਂ ਜਿਹੜੇ ਬਾਕੀ ਬੰਦੇ ਸੀ ਨਾਲ ਟੀਮ ਪੈਂਦੀ ਆ।
ਟੀਮ ਜਿਹੜੀ ਹੈ, ਇਹ ਜਿਹੜਾ ਖੂਹ ਹੈ, ਇਹ ਪਹਿਲੇ ਹੈਗਾ ਤਾਂ ਨਹੀਂ ਸੀ ਇੱਥੇ?
ਨਹੀਂ ਨਹੀਂ, ਇਹ ਤਾਂ ਇੱਥੇ ਖੂਹ ਸੀਗਾ ਜਿਹੜੇ ਪਹਿਲਾਂ ਹਲਟੀਆਂ ਚੱਲਦੇ ਸੀ ਜਮਾਨੇ 'ਚ, ਨਹਾਉਣ ਵਾਲੀ ਟੂਟੀਆਂ ਲੱਗੀਆਂ ਹੁੰਦੀਆਂ।
ਹਾਂ, ਇਹ ਜਿਹੜੀ ਉਚਾਈ ਹੈ ਫੋਮ ਦਾ, ਇਹ ਉਹਨਾਂ ਨੇ ਬਣਾਇਆ।
ਇਹ ਉਹਨਾਂ ਨੇ ਬਣਾਇਆ ਆਹ ਗੋਲ ਬਣਾ ਕੇ ਲਿਆਏ ਨੇ ਉੱਧਰੋਂ, ਫੋਮ ਗੋਲ ਕਰਕੇ ਲੈ ਕੇ ਇੱਥੇ ਲਾ ਕੇ ਨਾ ਪਲਾਈ ਥੱਲੇ ਫਿੱਟ ਕਰਕੇ ਪਲਾਈ ਉਹਨਾਂ ਨੇ ਐਂ ਕਿੱਲ ਮਾਰੇ ਹੋਏ ਨੇ।
ਹੂੰ ਹਾਂ ਹਾਂ ਹੂੰ
ਇਹ ਹੁਣ ਇਹਨੂੰ ਕੈਮੀਕਲ ਨਾਲ ਪੱਕਾ ਕਰਤਾ ਉਹਨਾਂ, ਕੈਮੀਕਲ ਬਹੁਤ ਇਹਦੇ ਤੇ ਲੱਗਿਆ।
ਹੂੰ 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 ਤੇ ਬਾਪੂ ਜੀ ਪੈਸੇ ਪੂਏ ਵੀ ਦੇ ਕੇ ਗਏ ਕਿ ਉਦਾਂ ਹੀ ਬਸ ਸ਼ੂਟਿੰਗ ਕਰਕੇ ਗਏ ਪਿੰਡ ਵਾਲਿਆਂ ਨੂੰ?
ਨਹੀਂ, ਹਲੇ ਕੋਈ ਕੁਝ ਨਹੀਂ ਕੀਤਾ ਤੇ ਕਹਿੰਦੇ ਕਿ ਹਾਂ, ਮੈਂ ਆਹੀ ਕੋਠਾ, ਇਹ ਜਗ੍ਹਾ ਛਾਲ ਮਾਰਦੇ, ਇੱਥੇ ਗੱਦੇ ਸਿੱਟੇ ਹੋਏ ਸੀ ਉਹਨੂੰ ਇਹ ਗੱਲ।
ਹੂੰ ਇਹੀ ਕੋਠਾ ਹੈ ਜਿੱਥੋਂ ਛਾਲ ਮਾਰਦਾ ਦਿਖਾਈ। ਅੱਛਾ, ਇੱਥੇ ਗੱਦੇ ਪਏ ਸੀ, ਉੱਪਰੋਂ ਕੋਠੇ ਤੋਂ ਰਣਵੀਰ ਸਿੰਘ ਛਾਲ ਮਾਰਦਾ ਸੀ।
ਹਾਂ।
ਇਹ ਤਸਵੀਰਾਂ ਖੇੜਾ ਪਿੰਡ ਦੀਆਂ ਨੇ ਔਰ ਜਿਸ ਤਰ੍ਹਾਂ ਦੇ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਰਣਵੀਰ ਸਿੰਘ ਦੀ, ਮੈਂ ਪਿੰਡ ਦੀਆਂ ਗਲੀਆਂ ਵੀ ਨਾਲ ਨਾਲ ਦਿਖਾ ਦੇਵਾਂ। ਇਹ ਕੋਠਾ ਤੁਹਾਨੂੰ ਦਿਖਾਇਆ ਔਰ ਪੂਰਾ ਜਿਹੜਾ ਪਿੰਡ ਹੈ, ਇਹ ਪਿੰਡ ਦੇ ਵਿੱਚ ਤਕਰੀਬਨ ਇੱਕ ਹਫ਼ਤੇ ਤੱਕ ਬਾਲੀਵੁੱਡ ਐਕਟਰ ਰਣਵੀਰ ਸਿੰਘ ਆਪਣੀ ਟੀਮ ਦੇ ਨਾਲ ਧੁਰੰਧਰ ਫਿਲਮ ਉਹ ਇਸ ਪਿੰਡ ਦੇ ਵਿੱਚ ਸ਼ੂਟਿੰਗ ਕੀਤੀ ਗਈ।
ਬਿਲਕੁਲ ਵਿਰੋਧ ਕਰ ਰਹੇ ਆ ਜੀ। ਇੱਕ ਪਾਸੇ ਤਾਂ ਉਹ ਸਾਡੇ ਲੋਕਾਂ ਦਾ ਕਤਲ ਕਰ ਰਹੇ ਆ, ਸਾਡੇ ਦੇਸ਼ ਤੇ ਹਮਲਾ ਕਰ ਰਹੇ ਆ, ਦੂਜੇ ਪਾਸੇ ਉਹ ਮੁਲਕ ਦਾ ਝੰਡਾ ਸਾਡੇ ਦੇਸ਼ ਦੇ ਵਿੱਚ ਲਹਿਰਾਇਆ ਯਾਰ, ਲਾਹਨਤ ਆ ਸਾਡੇ ਲੋਕਾਂ ਤੇ। ਕੀ ਅਸੀਂ ਕਰ ਕੀ ਰਹੇ ਆ? ਕਿੱਥੇ ਤਾਂ ਉਹ ਸਾਡੇ ਲੋਕਾਂ ਨੂੰ ਕਤਲ ਕਰ ਰਹੇ ਆ, ਸਾਡੇ ਫੌਜੀਆਂ ਦਾ ਕਤਲ ਕਰ ਰਹੇ ਆ, ਸਾਡੇ ਦੇਸ਼ ਦੇ ਬਾਰਡਰਾਂ ਤੇ ਹਮਲਾ ਕਰ ਰਹੇ ਆ, ਦੂਜੇ ਪਾਸੇ ਦਿਲਜੀਤ ਦੋਸਾਂਝ ਵਰਗੀ ਗੱਲ ਹੋਈ, ਹੁਣ ਆਹ ਗੱਲ ਹੋ ਗਈ। ਕਰ ਕੀ ਰਹੇ ਆ ਸਾਡੇ ਲੋਕ? ਕਿੱਥੇ ਗਈ ਦੇਸ਼ ਭਗਤੀ? ਕਿੱਥੇ ਗਈ ਉਸ ਦੇਸ਼ ਲਈ ਜਜ਼ਬਾ? ਕਿੱਧਰ ਚਲੇ ਗਏ ਲੋਕ ਉਹ? ਬਿਲਕੁਲ ਇਹ ਗਲਤ ਹੈ, ਇਹ ਹੋਣਾ ਨਹੀਂ ਚਾਹੀਦਾ। ਜਿੱਥੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਦੇਸ਼ ਦੀ ਬਾਰਡਰਾਂ ਦੀ ਸੁਰੱਖਿਆ ਦੇ ਲਈ ਸਾਡੇ ਫੌਜੀ ਦਿਨ ਰਾਤ ਉੱਥੇ ਚੌਕਸੀ ਕਰਕੇ ਬੈਠੇ ਆ, ਐਡਾ ਸਾਡਾ ਨੁਕਸਾਨ ਇਹਨਾਂ ਲੋਕਾਂ ਨੇ ਕੀਤਾ। ਪਿੱਛੇ 4-5 ਦਿਨ ਲਗਾਤਾਰ ਤੁਹਾਨੂੰ ਪਤਾ ਜੰਗ ਚੱਲੀ, ਸਾਡੇ ਬਾਰਡਰ ਏਰੀਆ ਦੇ ਜਿਹੜੇ ਲੋਕ ਆ ਉਹਨਾਂ ਦਾ ਨੁਕਸਾਨ ਹੋਇਆ। ਉੱਥੇ ਹੀ ਸਾਡੇ ਹੀ ਲੋਕ, ਸਾਡੇ ਹੀ ਦੇਸ਼ ਦੇ ਲੋਕ ਉਹਨਾਂ ਦਾ ਝੰਡਾ ਲਗਾ ਕੇ ਉਹਨੂੰ ਪ੍ਰਮੋਟ ਕਰ ਰਹੇ ਆ, ਉਹਨੂੰ ਸਾਡੇ ਦੇਸ਼ ਦੀ ਧਰਤੀ ਤੇ, ਜਿਹਨੂੰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਬਿਲਕੁਲ ਇਸ ਝੰਡੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਇਸ ਫਿਲਮ ਦਾ, ਜਿਹੜੀ ਵੀ ਫਿਲਮ ਆਊਗੀ, ਜ਼ਬਰਦਸਤ ਵਿਰੋਧ ਹੋਊਗਾ।
ਰਣਵੀਰ ਸਿੰਘ ਦੀ ਇੱਥੇ ਪਿੰਡ ਖੇੜਾ ਵਿਖੇ ਸ਼ੂਟਿੰਗ ਹੋਈ ਸੀ। 6 ਮਿੰਟ ਦਾ ਸ਼ੂਟ ਸੀਗਾ। ਇਹਨਾਂ ਦੀ ਬਕਾਇਦਾ ਇਹਨਾਂ ਨੇ ਪਰਮਿਸ਼ਨ ਲਈ ਹੋਈ ਸੀ, ਪਰਮਿਸ਼ਨ ਤੋਂ ਬਾਅਦ ਹੀ ਇਹਨਾਂ ਨੇ ਸ਼ੂਟਿੰਗ ਕੀਤੀ ਹੈ।
ਅੱਛਾ, ਇਹ ਕਿਹੜਾ ਪਿੰਡ ਸੀ? ਕਿਹੜਾ ਪਿੰਡ?
ਪਿੰਡ ਖੇੜਾ, ਥਾਣਾ ਡੇਹਲੋਂ ਦੇ ਅੰਦਰ ਪੈਂਦਾ ਜੀ।
ਇਹ ਕਿੰਨੀ ਕੁ ਟੀਮ ਸੀ, ਕਿੰਨੇ ਕੁ ਲੋਕ ਸੀ?
ਲੋਕ 50-60 ਲੋਕ ਸੀ, ਕੋਈ ਜ਼ਿਆਦਾ ਟੀਮ ਨਹੀਂ ਸੀ।
ਪੂਰੇ ਪਿੰਡ ਦੇ ਵਿੱਚ ਸ਼ੂਟਿੰਗ ਹੋਈ ਹੈ।
ਪਿੰਡ ਦੇ ਵਿੱਚ ਚਲੋ ਪਿੰਡ ਦੀ ਗੈਦਰਿੰਗ ਤਾਂ ਹੋਈ ਜਾਂਦੀ ਹੈ, ਨਹੀਂ ਇੱਕ ਪਾਰਟੀਕੂਲਰ ਉਹਨਾਂ ਨੇ ਬਣਾਇਆ ਸੀ, ਆਪਣਾ ਸੈੱਟ ਬਣਾਇਆ ਸੀ, ਉੱਥੇ ਸ਼ੂਟਿੰਗ ਕੀਤੀ ਸੀ ਉਹਨਾਂ
ਪੁਲਿਸ ਨੇ ਉਹਨਾਂ ਨੂੰ ਸਿਕਿਉਰਿਟੀ ਵੀ ਦਿੱਤੀ ਸੀ।
ਨੇ, ਸਿਕਿਉਰਿਟੀ ਪ੍ਰੋਵਾਈਡ ਕੀਤੀ ਹੋਈ ਸੀ।
ਅੱਛਾ, ਇਹ ਕਿਹੜੇ ਦਿਨ ਦੀ ਸ਼ੂਟਿੰਗ ਹੈ, ਕਿੰਨੇ ਦੇਰ ਪਹਿਲੇ ਦੀ ਸ਼ੂਟਿੰਗ ਹੋਈ ਹੈ?
ਇਹ ਹਫ਼ਤਾ ਪਹਿਲਾਂ ਦੀ ਸ਼ੂਟਿੰਗ ਹੈ ਜੀ।
ਪੁਲਿਸ ਦੀ ਪਰਮਿਸ਼ਨ ਲਿੱਤੀ ਗਈ ਔਰ ਪੁਲਿਸ ਦੇ ਨਾਲ ਵੀ ਸਾਡੀ ਗੱਲਬਾਤ ਹੋਈ, ਪਰ ਇਸ ਫਿਲਮ ਦੀ ਸ਼ੂਟਿੰਗ ਨੂੰ ਲੈ ਕੇ ਵਿਰੋਧ ਹੋਣਾ ਸ਼ੁਰੂ ਹੋ ਗਿਆ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.